ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀਰ ਸੁਰਿੰਦਰ ਸਿੰਘ ਘਰਿਆਲਾ। ਦੋਸਤੋ, ਅੱਜ ਗੱਲ ਕਰਨੀ ਆ ਕੁਛ ਕੁ ਪੰਥ ਦੇ ਠੇਕੇਦਾਰਾਂ ਬਾਰੇ ਤੇ ਸਿਕੰਦਰ ਮਲੂਕੀ ਬਾਰੇ, ਜਿਨੇ ਕਿ ਅਰਦਾਸ ਦੀ ਇੰਨੀ ਜ਼ਿਆਦਾ ਬੇਅਦਬੀ ਕੀਤੀ ਆ ਤੇ ਉਹਦੇ ਬਾਰੇ ਕੋਈ ਕੁਛ ਨਹੀਂ ਬੋਲਿਆ। ਪਰ ਇਹ ਤੇ ਬੰਦਾ ਇੰਨਾ ਕੁ ਜ਼ਿਆਦਾ ਹੰਕਾਰਿਆ ਤੇ ਬੇਸ਼ਰਮ ਬੰਦਾ ਵੀ ਜੇ ਮਹੀਨੇ ਡੇਢ ਮਹੀਨੇ ਬਾਅਦ ਇਹਦੇ ਦੋ ਚਾਰ ਚਪੇੜਾਂ ਵੱਜ ਨਾ ਜਾਣ, ਜਿੰਨਾ ਚਿਰ ਇਹਦਾ ਦਿਮਾਗ ਸੈੱਟ ਨਹੀਂ ਆਉਂਦਾ। ਚਲੋ, ਇਹ ਤੇ ਬੰਦਾ ਹੈ ਹੀ ਬੇਸ਼ਰਮ। ਤੇ ਹੁਣ ਗੱਲ ਉਹ ਪੰਥ ਦੇ ਠੇਕੇਦਾਰਾਂ ਦੀ ਕਰਨੀ ਆ ਕਿ ਕੋਈ ਨਿੱਕੀ ਜਿਹੀ ਗੱਲ ਹੁੰਦੀ ਤੇ ਉਹ ਬਹਾਨਾ ਲੱਭਦੇ ਰਹਿੰਦੇ ਵੀ ਕੇਜਰੀਵਾਲ ਦੇ ਖਿਲਾਫ ਬੋਲਣਾ, ਜਿਹੜੇ ਬਾਦਲ ਦੇ ਚਮਚੇ ਆ। ਇੱਕ ਬਚਨੀ ਜਥੇਦਾਰ ਜੱਫੇ ਮਾਰ, ਸੌਰੀ ਜਥੇਦਾਰ ਨਹੀਂ ਜੱਫੇ ਮਾਰ, ਇਹ ਬਚਨਾ ਜੱਫੇ ਮਾਰ ਹੋ ਗਿਆ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਨਵਾਂ ਬਣਾਇਆ ਬਲੂੰਗੜ, ਜਿਹੜਾ ਜਿਹਨੂੰ ਇਹ ਬਡੂੰਗਰ ਕਹਿੰਦੇ ਆ, ਨਾ ਤੇ ਉਹਨੂੰ ਕੋਈ ਦੁੱਖ ਹੋਇਆ ਕਿ ਮਲੂਕੀ ਨੇ ਅਰਦਾਸ ਦੀ ਇੰਨੀ ਜ਼ਿਆਦਾ ਬੇਅਦਬੀ ਕੀਤੀ ਆ, ਇਹ ਕੋਈ ਨਹੀਂ ਬੋਲੇ। ਤੇ ਉਸ ਤੋਂ ਬਾਅਦ ਇੱਕ ਬੜਾ ਸੰਘ ਪਾੜ ਕੇ ਇਤਿਹਾਸ ਬੋਲਣ ਵਾਲਾ ਮੋਰਾਂ ਵਾਲੀ, ਤੇ ਅੱਜ ਨਾ ਹੀ ਉਹ ਬੋਲਿਆ। ਮੋਰਾਂ ਵਾਲੀ ਜੀ ਜਿਹੜੀਆਂ ਤਲਵਾਰਾਂ ਲਈ ਫਿਰਦੇ ਤੇ ਚਲਾਓ ਹਾਂ, ਅੱਜ ਆਪਣੇ ਇਤਿਹਾਸ ਦੀ ਬੇਅਦਬੀ ਹੋ ਗਈ ਆ। ਬਾਕੀ ਇਤਿਹਾਸ ਤੇ ਤੁਸੀਂ ਇਦਾਂ ਸੁਣਾਉਣੇ ਹੁੰਦੇ ਆ ਵੀ ਜਿਹੜੇ ਵੇਲੇ ਦੀ ਗੱਲ ਸੁਣਾਓ ਜਿੱਦਾਂ ਤੁਸੀਂ ਕੋਲ ਬਹਿ ਕੇ ਵੇਖਿਆ ਉਤੋਂ, ਤੇ ਹੁਣ ਕਿਉਂ ਨਹੀਂ ਬੋਲੇ? ਤੇ ਇੱਕ ਇਹ ਦੋ ਤਿੰਨ, ਇੱਕ ਬਚਨੀ ਜਥੇਦਾਰ ਤੇ ਇਹ ਜਿਹੜਾ ਬਡੂੰਗਰ ਤੇ ਮੱਕੜ ਹੁਣਾਂ ਨੂੰ ਤੇ ਚਲੋ ਇਹਨਾਂ ਨੇ ਇੱਕ ਸਮਝੌਤੇ ਜਿਹਦੇ ਨਾਲ ਇੱਥੋਂ ਘੱਲਿਆ ਵਾ ਬਾਹਰ, ਉਹ ਤੇ ਹੈ ਹੀ ਬਹੁਤ ਜ਼ਿਆਦਾ ਜਿਹਨੇ ਸਿੱਖ ਕੌਮ ਦਾ ਨੁਕਸਾਨ ਕੀਤਾ ਉਹਨੇ ਚਲੋ ਕੀ ਬੋਲਣਾ ਵਾ, ਉਹ ਹੈ ਹੀ RSS ਦਾ ਬੰਦਾ ਤੇ ਬਾਦਲਾਂ ਦਾ ਬੰਦਾ। ਬਾਦਲ ਮਤਲਬ RSS ਤੁਹਾਨੂੰ ਪਤਾ ਹੀ ਆ। ਤੇ ਬਾਕੀ ਜਿਹੜੀ ਗੱਲ ਇਹ ਆ, ਹੋਰ ਵੀ ਕੁਛ ਕੁ ਜਥੇਬੰਦੀਆਂ, ਖਾਸ ਕਰਕੇ ਟਕਸਾਲ ਦੇ ਨਾਂ ਤੇ ਲੱਗਾ ਕਲੰਕ ਧੁੰਮੀ ਹਰਨਾਮੀ ਧੁੰਮਿਆ, ਤੂੰ ਕਿਉਂ ਨਹੀਂ ਬੋਲਿਆ ਹੁਣ? ਹੁਣ ਨਹੀਂ ਤੈਨੂੰ ਦੁੱਖ ਹੋਇਆ? ਤੈਨੂੰ ਕੱਲਾ ਕੇਜਰੀਵਾਲ ਤੇ ਢੱਡਰੀਆਂ ਵਾਲੇ ਤੇ ਹੀ ਦੁੱਖ ਆਉਂਦਾ। ਜੇ ਜੁਰਤ ਆ ਤੇ ਹੁਣ ਬੋਲ। ਹੁਣ ਟਕਸਾਲ ਕਿੱਧਰ ਗਈ? ਤੂੰ ਟਕਸਾਲ ਦੇ ਨਾਂ ਤੇ ਕਲੰਕ ਆ, ਅਸੀਂ ਤੈਨੂੰ ਟਕਸਾਲ ਦਾ ਕੋਈ ਮੁਖੀ ਨਹੀਂ ਸਮਝਦੇ। ਸਮਲਿੰਗੀਆ ਹੁਣ ਬੋਲ। ਲੋਕੀ ਕਹਿੰਦੇ ਹੁੰਦੇ ਸੀ ਧੁੰਮਾ ਸਮਲਿੰਗੀ ਆ, ਲੇਕਿਨ ਉਹੀ ਕਹਿੰਦੇ ਹੀਜੜਿਆਂ ਵਾਲੇ ਕੰਮ ਹੀਜੜਿਆ ਤੂੰ ਕਰਕੇ ਦਿਖਾਤੇ, ਜੇ ਤੇਰੇ ਤੇ ਜੁਰਤ ਆ ਤੇ ਹੁਣ ਬੋਲ। ਤੇ ਇੱਕ ਸਾਡੇ ਆ ਜਿਹੜਾ ਵਿਰਸਾ ਵਲਟੋਹਾ, ਜਿਹਨੇ ਲਲਕਾਰ ਕੇ ਕਹੇ ਮੈਂ ਅੱਤਵਾਦੀ ਆ, ਤੂੰ ਉਹ ਅੱਤਵਾਦੀ ਨਹੀਂ ਜਿਹੜਾ ਤੂੰ ਦੱਸਿਆ ਸੀ ਵਾਕਿਆ, ਤੂੰ ਅੱਤਵਾਦੀ ਆ, ਲੋਕਾਂ ਦੇ ਗੁੱਟ ਵੱਢ ਕੇ ਕੜੇ ਲਾਹੁਣ ਵਾਲਾ ਤੂੰ ਅੱਤਵਾਦੀ ਆ। ਰੋਡ ਸ਼ੋਅ ਤੇ ਕਿਰਪਾਨਾਂ ਲਹਿਰਾ ਰਿਹਾ ਸੀ ਤੂੰ। ਜੇ ਸੋਹਣ ਸੋਹ ਦਾ ਪੁੱਤ ਆ ਨਾ, ਵੈ ਸੋਹਣੀ ਵਾਲਾ ਆਂਦੇ ਲੋਕ, ਮੈਂ ਇੱਜ਼ਤ ਨਾਲ ਬੋਲ ਰਿਹਾ ਵੀ ਸੋਹਣ ਸੋਹ ਦਾ ਪੁੱਤ ਆ ਨਾ, ਜਿਹੜੀ ਕਿਰਪਾਨ ਤਾਂਹ ਨੂੰ ਲਹਿਰਾਉਣਾ ਹਾਂ ਮਾਰ ਮਲੂਕੇ ਦੀ ਧੌਣ ਚ ਵੀ ਤੂੰ ਬੇਅਦਬੀ ਕੀਤੀ ਆ, ਇੰਨੀ ਕਰਤੂਤ ਤੇਰੇ ਚ ਹੈ ਨਹੀਂ। ਤੇ ਬਾਕੀ ਜਿੰਨੀਆਂ ਵੀ ਇਹ ਸਾਡੀਆਂ ਧਾਰਮਿਕ ਜਥੇਬੰਦੀਆਂ ਜਿਨ੍ਹਾਂ ਨੂੰ ਬੜੀ ਛੇਤੀ ਗੁੱਸਾ ਆਉਂਦਾ ਵਾ, ਸਾਡੇ ਸਤਿਕਾਰਯੋਗ ਸਿਮਰਨਜੀਤ ਸਿੰਘ ਮਾਨ ਜੀ, ਮੈਂ ਤੁਹਾਨੂੰ ਤੁਹਾਡੇ ਬਾਰੇ ਇਦਾਂ ਤੇ ਹੁਣ ਮੈਂ ਕੀ ਬੋਲਾਂ, ਤੁਹਾਨੂੰ ਤੇ ਰਿਕਵੈਸਟ ਕਰ ਸਕਦਾ ਥਾਣਿਆਂ 'ਚ ਜਾ ਕੇ FIR ਦਰਜ ਕਰਾਇਆ ਕੁਝ ਨਹੀਂ ਹੁੰਦਾ। ਉਦਾਂ ਤੁਸੀਂ ਕਹਿੰਦੇ ਆ ਸਾਡਾ ਮੁਲਕ ਹੀ ਨਹੀਂ ਆ, ਇੱਥੇ ਸਾਡੀ ਸੁਣਵਾਈ ਨਹੀਂ ਆ, ਤੇ ਜੇ ਆਪਣੀ ਸੁਣਵਾਈ ਨਹੀਂ ਤੇ ਫਿਰ ਤੁਸੀਂ ਥਾਣੇ ਦੇ ਵਿੱਚ ਗਏ ਆ, ਉੱਥੇ ਜਾ ਕੇ ਕੇਸ ਦਰਜ ਕਰਾਤਾ ਮਲੂਕੇ ਤੇ, ਇੱਥੇ ਹੁਣ ਸੁਣਵਾਈ ਹੋ ਜੂ। ਜੇ ਜੁਰਤ ਆ ਤੇ ਜਿਹੜੀ ਕਿਰਪਾਨ ਦੀ ਖਾਤਰ ਆਪਾਂ ਵੱਡੇ ਵੱਡੀਆਂ ਲੜਾਈਆਂ ਲੜੀਆਂ ਨਾ ਵੀ ਸਾਨੂੰ ਇਹ ਚਾਹੀਦੀ, ਤੇ ਮਾਰ ਮਲੂਕੇ ਦੀ ਧੌਣ 'ਚ। ਸਿਮਰਨਜੀਤ ਸਿੰਘ ਮਾਨ ਜੀ ਬੋਲੋ ਹੁਣ, ਹੁਣ ਬੋਲੋ ਇਸ ਚੀਜ਼ ਬਾਰੇ। ਬੋਲ ਕੇ ਤੁਹਾਡੀ ਵੀਡੀਓ ਝਾੜੂ ਬਾਰੇ ਤੇ ਆ ਗਈ ਸੀ ਵੀ ਲੋਕੀ ਝਾੜੂ ਚੁੱਕੀ ਫਿਰਦੇ, ਇਦਾਂ ਤੁਹਾਡਾ ਚੋਣ ਨਿਸ਼ਾਨ ਗੱਡਾ ਕਿ ਵੀ ਲੋਕੀ ਹੁਣ ਗੱਡਾ ਚੁੱਕ ਲੈਣ। ਉਹ ਇੱਕ ਚੋਣ ਨਿਸ਼ਾਨ ਸੀ, ਤੁਸੀਂ ਇੱਕ ਸੋਹਣੀ ਗੱਲ ਨਹੀਂ ਕੀਤੀ, ਇੱਕ ਚੋਣ ਨਿਸ਼ਾਨ ਸੀ ਉਹ ਝਾੜੂ। ਤੇ ਤਲਵਾਰ ਆਪਣੀ ਜਗ੍ਹਾ ਵਾ, ਗੱਡਾ ਆਪਣੀ ਜਗ੍ਹਾ, ਝਾੜੂ ਆਪਣੀ ਜਗ੍ਹਾ। ਉਸ ਚੀਜ਼ ਬਾਰੇ ਤੇ ਅੱਜ ਤੁਹਾਨੂੰ ਮਲੂਕੇ ਤੋਂ ਡਰ ਆਉਂਦਾ? ਜੇ ਜੁਰਤ ਆ ਵੱਡੀਆਂ ਵੱਡੀਆਂ ਪੰਥਕ ਤਾਕਤਾਂ ਦੇ ਵਿੱਚ ਤੇ ਬੋਲੋ। ਬਾਕੀ ਮਲੂਕਿਆ ਤੇਰਾ ਇਹੋ ਜਿਹਾ ਹਸ਼ਰ ਹੋਊਗਾ ਤੂੰ ਯਾਦ ਰੱਖੇਗਾ, ਐਰਕੀ ਤੂੰ ਇਲੈਕਸ਼ਨ ਲੜ। ਤੇ ਸੋ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਇਹ ਮਲੂਕੇ ਵਰਗਿਆਂ ਨੂੰ, ਜੇ ਤੁਸੀਂ ਹੋਰ ਜਿਹੜੀਆਂ ਪੰਥਕ ਜਥੇਬੰਦੀਆਂ ਨੂੰ ਖਾਸ ਕਰਕੇ ਬੇਨਤੀ ਆ ਵੀ ਤੁਹਾਨੂੰ ਕੇਜਰੀਵਾਲ ਦਿਸਦਾ, ਹੋਰ ਗੱਲਾਂ ਤੁਹਾਨੂੰ ਦਿਸਦੀਆਂ, ਇਹ RSS ਦੇ ਬੰਦੇ ਆਏ ਐਦਾਂ ਐਦਾਂ, ਮਲੂਕੇ ਤੋਂ ਡਰ ਕਾਹਤੋਂ ਲੱਗਦਾ? ਜੇ ਜੁਰਤ ਆ ਤੇ ਬੋਲ ਕੇ ਦਿਖਾਓ। ਧੁੰਮਿਆ, ਜਿਹੜੇ ਤੂੰ ਛਬੀਲ ਦਾ ਨਾਮ ਬਦਨਾਮ ਕੀਤਾ, ਧੁੰਮੀ ਹੁਣ ਬੋਲ। ਜੇ ਤੇਰੇ 'ਚ ਕਰਤੂਤ ਆ ਤੇ ਉਹਦੇ ਬਾਰੇ ਬੋਲ, ਤੇ ਜਿਹੜੀ ਤੂੰ ਹੱਥ 'ਚ ਕਿਰਪਾਨ ਰੱਖਦਾ ਵਾ ਖੁਸਰਿਆ, ਉਹ ਮਾਰ ਹੁਣ, ਹੁਣ ਮਾਰ ਉਹਦੇ ਮਲੂਕੀ ਦੇ ਵੀ ਜਿਹਨੇ ਅਰਦਾਸ ਦੀ ਇੰਨੀ ਵੱਡੀ ਬੇਅਦਬੀ ਕੀਤੀ ਆ। ਤੇ ਹੁਣ ਜੱਫੇ ਮਾਰ ਜਿਹੜਾ ਬਚਨੀ ਆ, ਇਹਨੇ ਕੁਛ ਨਹੀਂ ਬੋਲਣਾ, ਇਹਨਾਂ ਨੇ ਵੱਧ ਤੋਂ ਵੱਧ ਭਾਂਡਿਆਂ ਦੀ ਸੇਵਾ ਲਾ ਦੇਣੀ, ਜਿਵੇਂ ਚਿੱਟੇ ਦੇ ਵਪਾਰੀ ਮਜੀਠੇ ਨੂੰ ਲਾਈ ਸੀ। ਸੋ ਮੇਰੇ ਵੀਰੋ, ਇਹ ਇਹਨਾਂ ਨੇ ਆਪਣੀ ਸਿੱਖੀ ਦਾ ਘਾਣ ਕਰਨਾ ਵਾ, ਇਹਨਾਂ ਨੇ ਪੱਗਾਂ ਦੇ ਨਾਂ ਤੇ ਲਾਜ ਲਾਈ ਆ। ਕਹਿੰਦੇ ਹੁੰਦੇ ਪੱਗ ਲਾਹੁਣੀ ਮਾੜੀ ਗੱਲ ਆ, ਜਿਸ ਦਿਨ ਵੱਸ ਆਇਆ ਤੁਹਾਡੀਆਂ ਪੱਗਾਂ ਲੁਹਾ ਕੇ ਜਿੱਦਾਂ ਪੂਹਲਾ ਸਾੜਿਆ ਸੀ, ਤੁਹਾਡੇ ਨਾਲ ਇਹ ਅਸ਼ਰ ਹੋਣਾ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਤੋਂ, ਪੰਥ ਦੇ ਗਦਾਰਾਂ ਤੋਂ ਬਚੋ, ਆਪਣੇ ਪੰਥ ਨੂੰ ਬਚਾਓ। ਤੇ ਪੰਥ ਦੇ ਨਾਂ ਤੇ ਵੋਟਾਂ ਮੰਗ ਰਹੇ ਤੇ ਪੰਥ ਨੂੰ ਇਹਨਾਂ ਨੇ ਬੜੀ ਵੱਡੀ ਲਾਜ ਲਾਈ ਆ। ਸੋ ਮੇਰੇ ਵੀਰੋ, ਬੜੇ ਧਿਆਨ ਦੇ ਨਾਲ ਇਸ ਵਾਰੀ ਫੈਸਲਾ ਕਰਿਆ ਜੇ। ਬਾਕੀ ਰਹੀ ਗੱਲ ਇਹ ਕੇਜਰੀਵਾਲ ਨੂੰ ਭਈਆ ਆਂਹਦੇ ਸਿੱਖ ਹੋਣ ਦੇ ਨਾਤੇ, ਤੇ ਸਾਡੇ ਕਲਗੀਧਰ ਪਾਤਸ਼ਾਹ ਨੇ ਕਿਹਾ ਵਾ ਮਾਨਸ ਕੀ ਜਾਤ ਸਭੈ ਏਕੇ ਪਹਿਚਾਣਬੋ। ਆਪਾਂ ਇਸ ਚੀਜ਼ ਤੇ ਨਹੀਂ ਆਉਣਾ। ਜੇ ਸਿੱਖ ਲੰਗਰ ਲਾ ਸਕਦੇ ਆ, ਲੋਕਾਂ ਦੀ ਹੈਲਪ ਕਰ ਸਕਦੇ ਆ, ਜੇ ਭਈਆ ਸਾਡੇ ਵਾਸਤੇ ਸੱਚ ਲੈ ਕੇ ਆਇਆ, ਮੰਨ ਲਓ ਭਈਆ ਜੇ ਉਹ ਸੱਚ ਲੈ ਕੇ ਆਇਆ, ਤੇ ਕੀ ਅਸੀਂ ਉਹ ਭਈਆ ਉਹਨੂੰ ਅਸੀਂ ਸੱਚ ਬੋਲਣ ਤੋਂ ਰੋਕ ਸਕਦੇ ਆ? ਤੇ ਮੈਂ ਤੇ ਇਹ ਕਹਿੰਦਾ ਕਿ ਇਹੋ ਜਿਹੇ ਜਿਹੜੇ ਗਦਾਰ ਸਿੱਖਾਂ ਨਾਲੋਂ, ਇਹ ਸਿੱਖ ਨਹੀਂ ਕਹਿ ਸਕਦੇ ਆਪਾਂ ਨੂੰ, ਇਹੋ ਜਿਹੇ ਗਦਾਰ ਪੱਗਾਂ ਵਾਲੇ ਜਿਹੜੇ RSS ਦੇ ਬੰਦੇ ਆ, ਇਹਨਾਂ ਨਾਲੋਂ ਸਾਨੂੰ ਉਹ ਭਈਆ 100 ਗੁਣਾ ਦਰਜੇ ਚੰਗਾ। ਸੋ ਵੀਰੋ ਖਿਆਲ ਕਰਿਓ, ਇਹੀ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।